ਦੋਸਤੋ, ਖਨੌਰੀ ਬਾਰਡਰ ਤੇ ਇਸ ਟਾਈਮ ਬੈਠੇ ਹੋਏ ਹਾਂ ਅਸੀਂ। ਜਿਹੜਾ ਪੰਡਾਲ ਵਾ, ਉਹਦੇ ਨਾਲ ਅੱਜ ਪਚਵੰਜਾ ਦਿਨ ਹੋ ਗਏ ਪ੍ਰਧਾਨ ਜੀ ਨੂੰ ਭੁੱਖ ਹੜਤਾਲ ਤੇ ਬੈਠਿਆ ਹੋਇਆ। ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਸੰਗਤ ਬੈਠੀ ਹੋਈ ਆ ਔਰ ਸਾਡੇ ਨਾਲ ਭੈਣਾਂ ਜੁੜੀਆਂ ਹੋਈਆਂ ਨੇ। ਭੈਣ ਅਮਰਜੀਤ ਕੌਰ ਜੀ ਬਠਿੰਡੇ ਤੋਂ, ਇਹਨਾਂ ਤੋਂ ਪੁੱਛਦੇ ਹਾਂ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭੈਣ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਵਧੀਆ।
ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਪ੍ਰਧਾਨ ਜੀ ਨੂੰ ਪਚਵੰਜਾ ਦਿਨ ਹੋ ਗਏ ਨੇ?
ਹਾਂਜੀ ਵੀਰ ਜੀ, ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜਿਹੜੇ ਅੱਜ ਲੋਕ ਘਰਾਂ 'ਚ ਬੈਠੇ ਨੇ ਵੀ ਅੱਜ ਪਚਵੰਜਾ ਦਿਨ ਹੋ ਗਏ ਬੀਕੇਯੂ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਿਹੜੇ ਆਪਦੀ ਜਾਨ ਕੁਰਬਾਨ ਕਰਨ ਨੂੰ ਬੈਠੇ ਨੇ ਸਾਡੀ ਖਾਤਰ, ਹਰ ਇੱਕ ਵਰਗ ਦੀ ਖਾਤਰ, ਜਿਹੜਾ ਤਿੰਨ ਟਾਈਮ ਰੋਟੀ ਖਾਂਦਾ ਹਰ ਇੱਕ ਵਰਗ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਉਹ, ਮੈਂ ਪਹਿਲਾਂ ਕਹਿ ਕੇ ਹਟੀ ਵੀ ਕਿਸੇ ਵੀ ਵਰਗ ਨਾਲ ਜੁੜਿਆ ਹੋਇਆ, ਇਹ ਉਹਨਾਂ ਦੀ ਲੜਾਈ ਲੜ ਰਹੇ ਨੇ। ਇੱਕ ਆਮ ਹੀ ਜਿਹੜਾ ਕਿਸਾਨ ਜਥੇਬੰਦੀਆਂ 'ਤੇ ਇੱਕ ਧੱਬਾ ਲੱਗਦਾ ਹੁੰਦਾ ਕਿ ਕਿਸਾਨ ਜਿਹੜੇ ਹੁੰਦੇ ਆ ਲੋਕਾਂ ਦੇ ਪੁੱਤ ਮਰਵਾ ਦਿੰਦੇ ਨੇ ਅਤੇ ਪੈਸਾ ਇਕੱਠਾ ਕਰਕੇ ਖਾਂਦੇ ਨੇ।
ਹਾਂਜੀ।
ਇਹ ਅਗਨੀ ਪ੍ਰੀਖਿਆ ਦਿੱਤੀ ਹੈ ਕਿ ਮੈਂ ਉਹ ਇੱਕ ਕਿਸਾਨ ਲੀਡਰ ਹਾਂ ਵੀ ਲੋਕਾਂ ਦੇ ਪੈਸੇ ਇਕੱਠੇ ਕਰਨਾ ਮੇਰਾ ਕੋਈ ਉਹ ਨਹੀਂ, ਕਿਉਂਕਿ ਅਸੀਂ ਇਹਨਾਂ ਨੂੰ ਨੇੜੇ ਤੋਂ ਜਾਣਦੇ ਹਾਂ। ਇਹ ਇੱਕ ਸੱਚੇ ਸੁੱਚੇ ਬੇਦਾਗ ਲੀਡਰ, ਕਿਸਾਨ ਲੀਡਰ ਨੇ। ਇਹਨਾਂ ਨੇ ਸਾਡੀ ਰੋਟੀ ਦੀ ਖਾਤਰ ਵੀ ਸਾਡੀ ਰੋਟੀ ਸਾਡੇ ਹੱਥਾਂ 'ਤੇ ਰਹਿ ਜੇ, ਸਾਡੇ ਕੋਲੇ ਸਾਰਾ ਕੁਛ ਬਚਿਆ ਰਹਿ ਜੇ, ਸਾਡੇ ਬੱਚੇ ਆ ਜਿਹੜੇ ਆਉਣ ਵਾਲਾ ਭਵਿੱਖ ਹੈ ਉਹਨਾਂ ਦਾ ਇੱਕ ਚੰਗਾ ਵਧੀਆ ਜਿਹੜਾ ਅੱਗੇ ਜੀਵਨ ਬਤੀਤ ਹੋਵੇ, ਸਾਡੀਆਂ ਫਸਲਾਂ ਜ਼ਮੀਨਾਂ ਬਚਾਉਣ ਦੀ ਖਾਤਰ ਜਿਹੜਾ ਉਹ ਆਪਦੀ ਜਾਨ ਕੁਰਬਾਨ ਕਰ ਰਹੇ ਆ। ਅੱਜ ਪਚਵੰਜਾ ਦਿਨ ਹੋ ਗਏ। ਮੈਂ ਜਿਹੜੇ ਘਰਾਂ 'ਚ ਬੈਠੇ ਨੇ ਮੇਰੇ ਵੀਰ, ਮੇਰੀਆਂ ਭੈਣਾਂ, ਮੈਂ ਉਹਨਾਂ ਨੂੰ ਇਹੀ ਅਪੀਲ ਕਰੂੰਗੀ ਕਿ ਖਨੌਰੀ ਬਾਰਡਰ ਵੱਧ ਤੋਂ ਵੱਧ ਤੁਸੀਂ ਵੱਡੇ ਕਾਫਲਿਆਂ ਦੇ ਵਿੱਚੋਂ, ਚਾਹੇ ਉਹ ਪਿੰਡ ਹੈ ਚਾਹੇ ਸ਼ਹਿਰ ਹੈ, ਮੈਂ ਸ਼ਹਿਰ ਵਾਸੀਆਂ ਨੂੰ ਵੀ ਖਾਸ ਅਪੀਲ ਕਰੂੰਗੀ ਕਿਉਂਕਿ ਮੈਂ ਇੱਕ ਸ਼ਹਿਰ ਤੋਂ ਚੱਲੀ ਹੋਈ ਹਾਂ, ਜਦੋਂ ਦਾ ਦਿੱਲੀ ਅੰਦੋਲਨ ਤੋਂ ਚਾਰ ਸਾਲ ਤੋਂ ਮੈਂ ਜੁੜੀ ਹੋਈ ਹਾਂ। ਇੱਕ ਹੁੰਦਾ ਕਿ ਜਦੋਂ ਕੋਈ ਕਾਲ ਆਉਂਦੀ ਆ ਉਦੋਂ ਜਾਣਾ, ਇੱਕ ਪੱਕੇ ਤੌਰ 'ਤੇ ਜੁੜਨਾ। ਅਸੀਂ ਆਪਦੇ ਕੰਮ ਧੰਦਿਆਂ ਨੂੰ ਪਿੱਛੇ ਛੱਡ ਕੇ, ਤਿਆਗ ਕੇ ਅਸੀਂ ਪੱਕੇ ਤੌਰ 'ਤੇ ਜੁੜੇ ਹੋਏ ਹਾਂ ਅਤੇ ਸਾਡਾ ਮੁੱਢਲਾ ਫਰਜ਼ ਇਹ ਬਣਦਾ ਵੀ ਕੰਮ ਜਿਹੜੇ ਸਾਡੇ ਅੱਜ ਅਸੀਂ ਕੰਮ ਧੰਦਿਆਂ ਦਾ ਕਹਿ ਦਿੰਦੇ ਸਾਡੇ ਘਰੇ ਨਹੀਂ ਸਰਦਾ ਜੀ, ਇਹ ਕੰਮ ਧੰਦੇ ਸਾਡੇ ਕੋਲੇ ਤਾਂ ਹੀ ਬਚਣਗੇ, ਤਾਂ ਹੀ ਰਹਿਣਗੇ ਸਾਡੇ ਕੋਲੇ ਕੰਮ ਧੰਦੇ, ਅਗਰ ਜੇ ਜਿਹੜਾ ਮੋਰਚਾ ਵੱਖ ਵੱਖ ਬਾਰਡਰਾਂ 'ਤੇ ਲੱਗਿਆ ਹੋਇਆ, ਖਾਸ ਕਰਕੇ ਜਿਹੜਾ ਮੈਂ ਕਹੂੰਗੀ ਕਿ ਖਨੌਰੀ ਬਾਰਡਰ 'ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਅੱਜ ਪਚਵੰਜਾ ਦਿਨ ਤੋਂ ਮਰਨ ਮੈਂ ਇਹੀ ਕਹੂੰਗੀ ਕਿ ਇੱਕ ਤਿਲ ਤਿਲ ਪਿਸ ਪਿਸ ਕੇ ਇੱਕ ਹੁੰਦੀ ਹੈ, ਇੱਕ ਮਿੰਟ ਦੇ ਵਿੱਚ ਮੌਤ ਆ ਜਾਣੀ, ਪਰ ਇਹ ਮੈਂ ਇਹ ਕਹੂੰਗੀ ਕਿ ਪਿਸ ਪਿਸ ਕੇ ਪਲ ਪਲ ਮੌਤ ਦੇ ਵੱਲ ਵੱਧ ਰਹੇ ਹੈ। ਕਿ ਅੱਜ ਤੁਸੀਂ ਘਰਾਂ ਦੇ ਵਿੱਚੋਂ ਉੱਠੋ, ਆਪਦੇ ਫਰਜ਼ ਪਛਾਣਦੇ ਹੋਏ ਅਤੇ ਵੱਧ ਤੋਂ ਵੱਧ ਖਨੌਰੀ ਬਾਰਡਰ 'ਤੇ ਪਹੁੰਚੋ, ਕਿਉਂਕਿ ਜਿਹੜੀਆਂ ਇਹ ਸਰਕਾਰਾਂ ਨੇ ਐਡੀਆਂ ਕੁ ਬੇਗੈਰਤ ਹੋ ਗਈਆਂ ਨੇ ਕਿ ਉਹਨਾਂ ਨੂੰ ਇੱਕ ਬੁੱਢਾ ਜਰਨੈਲ ਕਰੀਬ ਸੱਤਰ ਸਾਲ ਦੇ ਕਰੀਬ ਜਿਹੜੀ ਉਹਨਾਂ ਦੀ ਏਜ ਹੈ, ਹਰ ਕੋਈ ਸਾਡੇ ਵਰਗੇ ਵੀ ਹਰ ਕੋਈ ਤਿੰਨ ਟਾਈਮ ਰੋਟੀ ਖਾ ਕੇ ਆਪਦਾ ਢਿੱਡ ਭਰ ਲੈਂਦੇ ਆ ਅਤੇ ਉਹ ਇੱਕ ਉਹਨਾਂ ਦਾ ਸਰੀਰ ਆ ਜਿਹੜਾ ਪਿੰਜਰ ਬਣ ਚੁੱਕਿਆ। ਅਤੇ ਮੈਂ ਇੱਥੇ ਇੱਕ ਇਹ ਗੱਲ ਵੀ ਕਹੂੰਗੀ ਖਾਸ ਕਰਕੇ ਪੰਜਾਬ ਸਰਕਾਰ ਨੂੰ, ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਉਹ ਬੇਗਾਨੀ ਆ, ਪਰ ਜਿਹੜੀ ਪੰਜਾਬ ਦੀ ਸਰਕਾਰ ਆ, ਅਸੀਂ ਹਮੇਸ਼ਾ ਹੀ ਜਦੋਂ ਸਟੇਜਾਂ ਤੋਂ ਬੋਲਦੇ ਹਾਂ ਅਸੀਂ ਕਹਿੰਦੇ ਸਾਡੇ ਵਾਲਾ ਮੁੱਖ ਮੰਤਰੀ। ਮੈਂ ਭਗਵੰਤ ਮਾਨ ਜੀ ਨੂੰ ਇੱਕ ਇਹ ਅਪੀਲ ਕਰੂੰਗੀ ਕਿ ਸਾਡੀ ਖਾਤਰ, ਕਿਉਂਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਾਨਵੇਂ ਐਮ ਐਲ ਏ ਦਿੱਤੇ ਹੈ। ਜਦੋਂ ਕੇਜਰੀਵਾਲ ਫੜਿਆ ਗਿਆ ਸੀਗਾ ਅਤੇ ਤੁਸੀਂ ਜਾ ਕੇ ਉੱਥੇ ਧਰਨਾ ਲਾਇਆ, ਚਾਹੇ ਤੁਹਾਨੂੰ ਨਹੀਂ ਬੈਠਣ ਦਿੱਤਾ, ਤੁਸੀਂ ਬੈਠੇ ਮਗਰੋਂ ਭਗਵੰਤ ਮਾਨ ਜੀ ਪਹਿਲਾਂ ਚੱਕ ਲਿਆ ਪੁਲਿਸ ਨੇ, ਪਰ ਮੈਂ ਇਹ ਕਹੂੰਗੀ ਕਿ ਬਾਨਵੇਂ ਦੇ ਬਾਨਵੇਂ ਐਮ ਐਲ ਏ ਸਣੇ ਭਗਵੰਤ ਮਾਨ ਜਾ ਕੇ ਸੈਂਟਰ ਸਰਕਾਰ ਦੇ ਜਾ ਕੇ ਵਿਰੁੱਧ 'ਚ ਖੜ੍ਹਨ ਸਾਡੀਆਂ ਮੰਗਾਂ ਦੀ ਖਾਤਰ। ਪੰਜਾਬ ਇਕੱਲੇ ਪੰਜਾਬ ਦੀ ਨਹੀਂ ਇਹ, ਮੈਂ ਕਿਉਂਕਿ ਮੁੱਢਲਾ ਪੰਜਾਬ ਨੇ ਸ਼ੁਰੂ ਕੀਤਾ ਕੰਮ, ਪਰ ਇਹਦੇ ਵਿੱਚ ਐਡ ਸਾਰੇ ਸਾਰੀਆਂ ਹੀ ਸਟੇਟਾਂ ਹੋ ਗਈਆਂ। ਪਰ ਮੈਂ ਇਹ ਕਹੂੰਗੀ ਕਿ ਭਗਵੰਤ ਮਾਨ ਜੀ ਤੁਸੀਂ ਇੰਨਾ ਕੰਮ ਤਾਂ ਕਰ ਦਿਓ ਕਿ ਤੁਸੀਂ ਜਾ ਕੇ ਸਾਡੀ ਖਾਤਰ ਉੱਥੇ ਸੈਂਟਰ ਸਰਕਾਰ ਸੈਂਟਰ ਦੇ ਵਿੱਚ ਦਿੱਲੀ ਦੇ ਵਿੱਚ ਤੁਸੀਂ ਜਾ ਕੇ ਧਰਨੇ ਲਾ ਲਓ ਸਾਡੀਆਂ ਮੰਗਾਂ ਦੀ ਖਾਤਰ, ਅਤੇ ਜਿਹੜੇ ਲੋਕਾਂ ਨੇ ਤੁਹਾਨੂੰ ਬਾਨਵੇਂ ਐਮ ਐਲ ਏ ਦਿੱਤੇ ਹੈ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਇਹਨਾਂ ਦੀ ਝੋਲੀ ਦੇ ਵਿੱਚ ਪਾਓ। ਪਰ ਇੱਕ ਇੱਥੇ ਇਹ ਵੀ ਘਟੀਆ, ਮੈਂ ਹਰ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਬਹੁਤ ਘਟੀਆ ਕਰਤੂਤਾਂ ਕਰਦੀ ਹੈ ਪੰਜਾਬ ਦੀ ਸਰਕਾਰ। ਜਿਹੜਾ ਵਕੀਲ ਹੈ, ਵਕੀਲ ਕਹਿੰਦਾ ਕਿ ਉਹਨਾਂ ਦੀਆਂ ਰਿਪੋਰਟਾਂ ਸਹੀ ਆ ਰਹੀਆਂ। ਮੈਂ ਇੱਥੇ ਇਹ ਕਹੂੰਗੀ ਕਿ ਅੱਠ ਦਿਨ ਦਸ ਦਿਨ ਜੇ ਕੋਈ ਅੰਨ ਨਹੀਂ ਖਾਂਦਾ, ਰੋਟੀ ਨਹੀਂ ਖਾਂਦਾ, ਰਿਪੋਰਟ ਤਾਂ ਉਹਨਾਂ ਦੀ ਵੀ ਨੋਰਮਲ ਨਹੀਂ ਆ ਸਕਦੀ। ਜਿਹੜੇ ਪਚਵੰਜਾ ਦਿਨ ਤੋਂ ਭੁੱਖੇ ਬੈਠੇ ਨੇ, ਉਹਨਾਂ ਦਾ ਸਰੀਰ ਪਿੰਜਰ ਬਣ ਗਿਆ।
ਭੈਣ ਜੀ, ਇੱਕੀ ਕਿਲੋ, ਲਗਭਗ ਇੱਕੀ ਕਿਲੋ ਵਜਨ ਘੱਟ ਗਿਆ।
ਮੈਂ ਮੈਂ ਵੀਰ ਜੀ ਉਹ ਇਹ ਕਹਿਣ ਜਾ ਰਹੀ ਹਾਂ ਕਿ ਉਹਨਾਂ ਦਾ ਸਰੀਰ ਜਿਹੜਾ ਪਿੰਜਰ ਬਣ ਗਿਆ, ਇੰਨਾ ਉਹਨਾਂ ਦਾ weight ਘੱਟ ਗਿਆ, ਉਹਨਾਂ ਦਾ ਜਿਹੜਾ ਸਰੀਰ ਆ ਦੇਖਿਆ ਨਹੀਂ ਜਾਂਦਾ। ਅਤੇ ਕਿਵੇਂ ਉਹਨਾਂ ਦਾ ਵਕੀਲ ਕਹਿ ਸਕਦਾ ਕਿ ਉਹਨਾਂ ਦੀਆਂ ਜਿਹੜੀਆਂ ਰਿਪੋਰਟਾਂ ਨੋਰਮਲ ਆ ਰਹੀਆਂ ਨੇ? ਪਰ ਇਹ ਕਿਤੇ ਨਾ ਕਿਤੇ ਹਮੇਸ਼ਾ ਅਸੀਂ ਇੱਕੋ ਹੀ ਗੱਲ ਕਹਿੰਦੇ ਹੁੰਦੇ ਹਾਂ ਕਿ ਸੈਂਟਰ ਸਰਕਾਰ ਦੇ ਅੱਗੇ ਗੋਡਨੇ ਟੇਕਦਾ, ਉਹਨਾਂ ਦੇ ਪੈਰਾਂ 'ਚ ਡਿੱਗਦਾ ਜਾ ਕੇ, ਉਹਨਾਂ ਦੀ ਹੀ ਇਸ਼ਾਰੇ 'ਤੇ ਜੋ ਕੁਛ ਕਰਦਾ, ਉਹਨਾਂ ਦੇ ਇਸ਼ਾਰੇ 'ਤੇ ਹੀ ਸਾਰਾ ਕੁਛ ਇਹ ਜਿਹੜਾ ਕਰ ਰਿਹਾ। ਪਰ ਸੈਂਟਰ ਸਰਕਾਰ ਨੂੰ ਵੀ ਅਸੀਂ ਦੱਸ ਦਈਏ ਵੀ ਅਸੀਂ ਕੋਈ ਇਹ ਨਹੀਂ ਹੈਗੇ ਵੀ ਆ ਕੇ ਬਹਿ ਗਏ ਅਤੇ ਜਦੋਂ ਤੁਸੀਂ ਜੇ ਡੰਡਿਆਂ ਨਾਲ ਜਾਂ ਕਾਸੇ ਨਾਲ ਤੁਸੀਂ ਆਖੋ ਵੀ ਅਸੀਂ ਇਹਨਾਂ ਨੂੰ ਭਜਾ ਦਿਆਂਗੇ। ਅਸੀਂ ਪੰਜਾਬ ਦੇ ਉਹ ਲੋਕ ਆ ਜਿਨ੍ਹਾਂ ਨੇ ਬਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ। ਉਹਨਾਂ ਹੀ ਰਾਹਾਂ 'ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਚੱਲੇ ਹੋਏ ਨੇ। ਅਤੇ ਜਿੰਨਾ ਵੀ ਪਰਿਵਾਰ ਸਿੱਧੂਪੁਰ ਦਾ, ਖਾਸ ਕਰਕੇ ਦੂਜੀਆਂ 'ਚ ਵੱਖ ਵੱਖ ਜਥੇਬੰਦੀਆਂ ਦੇ ਸਾਰੇ ਅੱਜ ਡੱਲੇਵਾਲ ਬਣ ਚੁੱਕੇ ਨੇ। ਇੱਕ ਡੱਲੇਵਾਲ ਸਾਹਿਬ ਬੈਠੇ ਸੀ ਮਰਨ ਵਰਤ 'ਤੇ, ਅੱਜ ਸਾਡੇ ਇੱਕੀ ਇੱਕ ਸੌ ਇੱਕੀ ਜਿਹੜੇ ਵੀਰ ਹੋਰ ਬਹਿ ਗਏ ਨੇ, ਇੱਕ ਸੌ ਬਾਈ ਹੋ ਗਏ ਨੇ। ਪਰ ਜਿਹੜੀ ਸਾਡੀ ਲਿਸਟ ਹੈ ਹਜੇ ਟੁੱਟੀ ਨਹੀਂ, ਲਾਈਨ ਬਹੁਤ ਲੰਮੀ ਹੈ। ਸਾਡੇ ਆਗੂ ਵੀ ਬਹੁਤ ਸਾਰੇ ਜਿਹੜੇ ਅੱਗੇ ਬੈਠਣਾ ਹੈ, ਜਿਹੜਿਆਂ ਨੇ ਲਿਸਟ ਉਹਨਾਂ ਦਾ ਵੀ ਨਾਂ ਲਿਖਿਆ ਹੋਇਆ ਅਤੇ ਮਗਰ ਸਾਡਾ ਭੈਣਾਂ ਦਾ ਵੀ ਨਾਂ ਲਿਖਿਆ ਹੋਇਆ। ਜਿੰਨੀਆਂ ਸ਼ਹੀਦੀਆਂ ਸੈਂਟਰ ਗੌਰਮੈਂਟ ਨੂੰ ਚਾਹੀਦੀਆਂ ਅਤੇ ਅਸੀਂ ਸ਼ਹੀਦੀਆਂ ਜਿਹੜੀਆਂ ਪਾਉਣ ਨੂੰ ਤਿਆਰ ਹਾਂ। ਅਤੇ ਪਰ ਜਿਹੜੀਆਂ ਜਿਹੜੀਆਂ ਸਾਡੀਆਂ ਮੰਗਾਂ ਨੇ, ਇਹ ਸਾਡੀਆਂ ਕੋਈ ਨਵੀਆਂ ਮੰਗਾਂ ਨਹੀਂ, ਸੈਂਟਰ ਗੌਰਮੈਂਟ ਵੱਲੋਂ ਮੰਗ ਮੰਨੀਆਂ ਹੋਈਆਂ ਨੇ, ਹਰ ਹਾਲਤ ਦੇ ਵਿੱਚ ਅਸੀਂ ਲਾਗੂ ਕਰਵਾ ਕੇ ਰਹਾਂਗੇ।
ਭੈਣ ਜੀ।